ਭਾਈ, ਜੇ ਤੂੰ ਉੱਨ ਕੱਤਣਾ ਪਿਆ, ਇਹ ਕਹਿ ਮੈਨੂੰ ਰੇਸ਼ਮ ਮਿਲਦਾ, ਮਿਲ ਸਕਦਾ? ਇਹ ਸਾਰੀ ਗੱਲ ਹੈ ਸਿਰਫ ਕਰਮ ਦੀ। ਇਹਦਾ ਸਿੱਧੀ ਜੀ ਗੱਲ, ਜੋ ਕਰਮ ਕੀਤੇ ਨੇ ਉਹ ਭੁਗਤਣੇ ਪੈਣੇ ਨੇ। ਥੋੜਾ ਜਿਹਾ ਆਓ ਹੁਣ ਅੱਗੇ ਹੋਰ ਚੱਲੀਏ। ਕਰਮ ਵੱਡਾ ਕਿ ਕਿਰਪਾ ਵੱਡੀ ਹੈ? ਕਰਮ ਵੱਡਾ ਕਿ ਕਿਰਪਾ ਵੱਡੀ? ਬਾਣੀ ਕਹਿ ਰਹੀ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪਾਂ ਰੋਜ਼ ਇਹ ਪਾਠ ਸੁਣਦੇ ਹਾਂ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ, ਚੁਨ ਵਖ ਕੱਢੇ ਜਜਮਾਲਿਆ। ਕਰਮ ਹੈ ਨਾ, ਪਰ ਨਹੀਂ ਪਿਆਰਿਓ, ਸੱਚ ਇਹ ਵੇ ਕਰਮ ਬਹੁਤ ਕੁਝ ਹੈ, ਕਰਮ ਬਹੁਤ ਕੁਝ ਕਰਾਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਨੁਸਾਰ ਕਰਮ ਤੋਂ ਵੱਡੀ ਕਿਰਪਾ ਹੈ। ਜਿੱਥੇ ਪਰਮਾਤਮਾ ਦੀ ਕਿਰਪਾ ਵਰਤ ਜਾਏਗੀ, ਉੱਥੇ ਕਰਮ ਆਪਣੇ ਆਪ ਨਾਸ ਹੋ ਜਾਂਦਾ। ਇਸ ਨੂੰ ਥੋੜਾ ਜਿਹਾ ਆਪਾਂ ਬਾਣੀ ਚ ਦੇਖਾਂਗੇ, ਉਦਾਸ ਹੋਣ ਲਈ ਨਹੀਂ, ਕਿ ਇਹਦਾ ਮਤਲਬ ਇਹ ਵੀ ਨਹੀਂ ਕਿ ਚਲੋ ਅੱਜ ਕਰ ਕਿਰਪਾ ਕਹਿ ਦਿੱਤਾ ਕਰੀ ਜੋ, ਜੋ ਮਨ ਚ ਆਉਂਦਾ ਕਰੀ ਜਾਓ। ਨਹੀਂ ਪਿਆਰਿਓ, ਇਹ ਫਿਰ ਚਲਾਕੀ ਹੈ, ਇਹ ਬੰਦੇ ਦੀ ਬਦਨੀਤੀ ਹੈ। ਕਰਮ ਬੰਦਾ ਕਰ ਰਿਹਾ। ਮਹਾਰਾਜ ਜਦੋਂ ਗਏ ਨਾ ਜੀ, ਉੱਥੇ ਗਿਆ ਗਏ, ਉੱਥੇ ਪਿੰਡ ਭਰਦੇ ਸਨ। ਉਹ ਪਿੰਡ ਇਸ ਕਰਕੇ ਭਰੇ ਜਾਂਦੇ ਸਨ ਵੀ ਬੰਦੇ ਦੇ ਜਿਹੜੇ ਕਰਮ ਨੇ, ਜਿਹਨੂੰ ਕਹਿੰਦੇ ਗਤੀ ਕਰਾ ਲੈਣੀ, ਇਹਦੇ ਕਰਮਾਂ ਦਾ ਨਾਸ਼ ਹੋ ਜਾਏਗਾ। ਪਿਆਰਿਓ, ਸੱਚ ਇਹ ਵੇ ਗੁਰਦੇਵ ਜਦੋਂ ਗਿਆ ਗਏ ਬਿਹਾਰ ਵਿੱਚ ਜੀ, ਉੱਥੇ ਲੋਕ ਪਿੰਡ ਭਰ ਰਹੇ ਸਨ, ਪਰ ਗੁਰੂ ਨਾਨਕ ਸਾਹਿਬ ਨੇ ਕੋਈ ਦੀਵਾ ਨਹੀਂ ਬਾਲਿਆ। ਆਟੇ ਦਾ ਦੀਵਾ ਬਣਾ ਕੇ ਉਹਨੂੰ ਪੱਤਲ ਤੇ ਰੱਖ ਕੇ ਤਾਰਿਆ ਜਾਂਦਾ ਹੈ। ਪੰਡਤ ਨੂੰ ਲੋਕ ਆਪਣੇ ਵੱਲੋਂ ਪੈਸੇ ਦਿੰਦੇ ਨੇ, ਦਖਣਾ ਦਿੰਦੇ ਸਨ, ਜਾਂ ਗਤੀ ਵਾਸਤੇ ਜੋ ਮੰਗਦਾ ਉਹ ਦਿੰਦੇ ਸਨ। ਮਹਾਰਾਜ ਜੀ ਨੂੰ ਉੱਥੇ ਉਹਨਾਂ ਕਿਹਾ ਤੁਸੀਂ ਦੀਵਾ ਬਾਲੋ। ਉੱਥੇ ਮਹਾਰਾਜ ਜੀ ਨੇ ਕਿਰਪਾ ਦੀ ਗੱਲ ਕੀਤੀ। ਹਜ਼ੂਰ ਨੇ ਫਰਮਾਇਆ ਕਿ ਅਸੀਂ ਦੀਵਾ ਉਸ ਦਿਨ ਹੀ ਬਾਲ ਦਿੱਤਾ ਜਿਸ ਦਿਨ ਇਸ ਤਨ ਵਿੱਚ ਆਏ, ਸਾਨੂੰ ਸਮਝਾਉਣ ਲਈ। ਕਹਿੰਦੇ ਤੁਸੀਂ ਦੀਵਾ ਬਾਲਦੇ ਹੋ ਤੇ ਉਹ ਦੋ ਹੀ ਕੰਮ ਕਰਦਾ ਹੈ। ਦੀਵਾ ਬਲੇਗਾ, ਇੱਕ ਹਨੇਰਾ ਜਾਏਗਾ, ਚਾਨਣ ਹੋਵੇਗਾ, ਤੇ ਦੂਸਰਾ ਜਿਉਂ-ਜਿਉਂ ਦੀਵਾ ਬਲੇਗਾ ਉਹਦਾ ਤੇਲ ਸਮਾਪਤ ਹੋਵੇਗਾ। ਮਹਾਰਾਜ ਕਹਿੰਦੇ ਨੇ ਅਸੀਂ ਨਾਮ ਨੂੰ ਦੀਵਾ ਬਣਾ ਲਿਆ ਹੈ। ਸੁਣਿਓ, ਐਵੇਂ ਨਹੀਂ ਵੀ ਇਹ ਕਰਮ ਨਾਸ਼ ਹੋ ਜਾਣੇ, ਗੱਲਾਂ ਕਰਦੇ ਹੋ ਕਿਉਂਕਿ ਅਸੀਂ ਸਬੈਕਨ ਜੇ ਕਹਿ ਦਿੰਦੇ ਕੋਈ ਨਹੀਂ ਪਰਵਾਹ, ਕੁਛ ਨਹੀਂ। ਮਹਾਰਾਜ ਕਹਿੰਦੇ ਨਾਮ ਦਾ ਦੀਵਾ ਬਾਲਿਆ ਤੇ ਦੀਵੇ ਵਿੱਚ ਤੇਲ ਦੁੱਖਾਂ ਦਾ ਪਾ ਦਿੱਤਾ ਹੈ, ਕਿਤੇ ਉਹ ਕਰਮਾਂ ਦਾ ਪਾਇਆ। ਤੇ ਨਾਮ ਦਾ ਦੀਵਾ ਜਦੋਂ ਪ੍ਰਜਵਲਿਤ ਹੋਇਆ, ਜਦੋਂ ਬਲਣ ਲੱਗਾ ਤੇ ਤੇਲ ਸੜਨ ਲੱਗ ਪਿਆ। ਫਿਰ ਸੁਣਿਓ, ਦੁੱਖਾਂ ਦਾ ਕਰਮਾਂ ਦਾ ਤੇਲ ਹੈ, ਨਾਮ ਦਾ ਦੀਵਾ ਹੈ। ਜਿਉਂ-ਜਿਉਂ ਦੀਵਾ ਬਲਦਾ ਏ ਤਿਉਂ-ਤਿਉਂ ਤੇਲ ਦਾ ਖਾਤਮਾ ਹੁੰਦਾ ਹੈ। ਤੇ ਉਹ ਅਗਲੇ ਕਹਿੰਦੇ ਆ ਇਹ ਹਾਸੇ ਵਾਲੀ ਗੱਲ, ਕਹਿੰਦੇ ਇਹ ਕੋਈ ਹੋ ਸਕਦਾ?
ਕਿ ਕਰਮ ਇੰਨੇ ਪੁਰਾਣੇ, ਕਈ ਜਨਮਾਂ ਦੇ ਕਰਮ ਕੀਤੇ, ਤੇ ਇਹ ਕਿਵੇਂ ਖਤਮ ਹੋ ਸਕਦੇ ਨੇ? ਇਹ ਤਾਂ ਸਾਡੇ ਇਸ ਪ੍ਰਕਿਰਿਆ ਵਿੱਚੋਂ ਨਿਕਲਣਾ ਪੈਣਾ, ਸਾਡੀ ਮਰਿਆਦਾ ਚੋਂ। ਮਹਾਰਾਜ ਜਦੋਂ ਉੱਤਰ ਦਿੰਦੇ ਆ, ਕਰਮ ਦੀ ਗੱਲ ਕਰਦੇ ਆ, ਕਹਿੰਦੇ ਇੱਕ ਬੰਦਾ ਕਰਮ ਕਰਦਾ, ਜੰਗਲ ਵਿੱਚ ਲੱਕੜਾਂ ਵੱਢਦਾ, ਕਈ ਸਾਲ ਵੱਢੀ ਗਿਆ, ਉਹਨੇ ਲੱਕੜਾਂ ਦੀਆਂ ਗੱਠਾਂ ਪੰਡਾਂ ਬੰਨ੍ਹ ਕੇ ਤਿਆਰ ਕਰ ਲਈਆਂ। ਹੁਣ ਜਿੰਨੇ ਸਾਲ ਉਹਨੂੰ ਲੱਕੜਾਂ ਵੱਢਦਿਆਂ, ਸੁਕਾਉਂਦਿਆਂ, ਗੱਠਾਂ ਬੰਨ੍ਹਦਿਆਂ, ਪੰਡਾਂ ਬੰਨ੍ਹਦਿਆਂ ਹੋ ਗਏ, ਕੀ ਇੰਨੇ ਸਾਲ ਲੱਕੜਾਂ ਫੂਕਣ ਨੂੰ ਲੱਗਣਗੇ? ਫਿਰ ਬੇਨਤੀ ਹੈ, ਲੱਕੜਾਂ ਇਕੱਠੀਆਂ ਕਰ ਲਈਆਂ, ਪਰ ਜੇ ਕਹੇ ਜੀ ਇਹਨੂੰ ਮੈਂ ਓਨੇ ਸਾਲ ਲੱਗਣਗੇ ਤਾਂ ਸੜੇਗਾ, ਨਹੀਂ। ਲੱਕੜ ਭਾਵੇਂ ਕਈ ਸਾਲਾਂ ਦੀਆਂ ਪੁਰਾਣੀਆਂ ਗੱਠਾਂ, ਹਜ਼ਾਰਾਂ ਗੱਠਾਂ, ਕਰੋੜਾਂ ਗੱਠਾਂ ਹੋਣ, ਉਹਦੇ ਬਰਾਬਰ ਕਰੋੜਾਂ ਮਣ ਅੱਗ ਦੀ ਲੋੜ ਨਹੀਂ। ਫਿਰ ਅਰਜ਼, ਕਿਰਪਾ ਕੀ ਹੈ? ਕਰੋੜਾਂ ਮਣ ਲੱਕੜ ਹੋਵੇ, ਲੱਖਾਂ ਗੱਠੇ ਲੱਕੜ ਹੋਵੇ, ਇੱਕ ਚਿਨਗ ਛੋਟੀ ਜਿਹੀ ਲੱਗ ਜਾਏ ਤੇ ਲੱਖਾਂ ਮਣ ਲੱਕੜ ਨੂੰ ਫੂਕ ਦਿੰਦੀ ਏ। ਪਿਆਰਿਓ, ਕਈ ਜਨਮਾਂ ਦੇ ਕੀਤੇ ਹੋਏ ਢੇਰ ਕਰਮ ਜਦੋਂ ਗੁਰ ਪ੍ਰਸਾਦ ਵਰਦੀ ਤੇ ਪ੍ਰਸਾਦ ਦੀ ਇੱਕ ਚਿੰਗਾਰੀ ਕਰੋੜਾਂ ਜਨਮਾਂ ਦੇ ਕਰਮਾਂ ਦੇ ਢੇਰ ਨੂੰ ਸਾੜ ਦਿੰਦੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਕਿਰਪਾ ਦੀ ਗੱਲ ਕਰਦੇ ਆ। ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਫਿਰ ਬੇਨਤੀ ਸੁਣਿਓ, ਇਹ ਕਵੀ ਦੀ ਰਚਨਾ ਨਹੀਂ, ਗੁਰਮੁਖੋ ਕਰਮ ਹੋ ਗਏ ਆ, ਇਹ ਵੀ ਅਹਿਸਾਸ ਹੋ ਗਿਆ ਵੀ ਮਾੜੇ ਕਰਮ ਕੀਤੇ ਆ, ਪਰ ਇਹ ਨਹੀਂ ਕਰਨਾ ਵੀ ਆਹ ਮਾੜਾ ਕਰਮ ਕੀਤਾ ਅੱਜ ਤੋਂ ਬਾਅਦ ਠੀਕ, ਇਹ ਫਿਰ ਉਧਰ ਤੁਰ ਪਏ, ਫਿਰ ਨਾਮ ਜਪਿਆ, ਫਿਰ ਤੁਰ ਪਏ, ਨਹੀਂ। ਗੁਰੂ ਜੀ ਕਹਿੰਦੇ ਆ ਕਿ ਭਾਈ ਸਿੱਖੋ, ਜਿੰਨਾ ਨਾਮ ਜਪੋਗੇ, ਸਿਮਰਨ ਕਰੋਗੇ, ਕੀਤੇ ਹੋਏ ਕਰਮਾਂ ਦਾ ਤੇਲ ਸੜ ਜਾਏਗਾ, ਪਰ ਸ਼ਰਤ ਅੱਗੇ ਕਿ ਅੱਗੇ ਪਾਪ ਕਰਮ ਨਾ ਕਰੋ। ਫਿਰ ਬੇਨਤੀ, ਪਿਛਲੇ ਅਵਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੇ। ਹਜ਼ੂਰ ਨੇ ਫਰਮਾਇਆ, ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ, ਲੋਕਾ ਮਤ ਕੋ ਫਕੜ ਪਾਏ। ਲੋਕੋ ਮੇਰੀ ਗੱਲ ਦਾ ਮਜ਼ਾਕ ਨਾ ਉਡਾਓ ਵੀ ਇਹ ਕਿਵੇਂ ਹੋ ਸਕਦਾ ਕਰਮ ਸੜ ਜਾਣ। ਮੈਂ ਆਪ ਨੂੰ ਬੇਨਤੀ ਕੀਤੀ, ਕਰਮ ਹੈ ਪਰ ਕਰਮ ਤੋਂ ਵੱਡੀ ਕਿਰਪਾ ਹੈ। ਫਿਰ ਅਰਜ਼ੀ ਮਹਾਰਾਜ ਕਹਿੰਦੇ, ਲੋਕਾਂ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ ਏਕ ਰੱਤੀ ਲੈ ਭਾਹੇ। ਲੱਖਾਂ ਮਣ ਲੱਕੜਾਂ ਇਕੱਠੀਆਂ ਕਰ ਲੋ ਤੇ ਲੱਖਾਂ ਮਣ ਅੱਗ ਦੀ ਕੋਲੇ ਦੀ ਲੋੜ ਨਹੀਂ। ਸੱਚ ਇਹ ਵੇ, ਲੱਖਾਂ ਮਣ ਲੱਕੜ ਨੂੰ ਸਾੜਨ ਲਈ ਇੱਕ ਨਿੱਕੀ ਜਿਹੀ ਰੱਤੀ ਜਿੰਨੀ ਚੰਗਿਆੜੀ ਬਹੁਤ ਹੈ, ਤੇ ਲੱਖਾਂ ਜਨਮਾਂ ਦੇ ਕੀਤੇ ਹੋਏ ਕਰਮ ਨੂੰ ਸਾੜਨ ਲਈ ਵਾਹਿਗੁਰੂ ਜੀ ਦੀ ਇੱਕ ਖਿੰਨ ਦੀ ਕਿਰਪਾ ਹੀ ਬਹੁਤ ਹੈ। ਮੈਂ ਆਪ ਨੂੰ ਅਰਜ਼ ਕਰਾਂਗਾ, ਕਰਮ ਹੈ ਜਿੱਥੇ ਕਿਰਪਾ ਆ ਜਾਏ ਉੱਥੇ ਕਰਮ ਨਹੀਂ। ਇੱਕ ਹੋਰ ਗੱਲ, ਜੇ ਉੱਥੇ ਭੈੜੇ ਕਰਮਾਂ ਦਾ ਨਾਸ ਹੁੰਦਾ ਹੈ, ਇਨਸਾਨ ਕਮਾਈ ਸ਼ੁਰੂ ਕਰੇ, ਕਮਾਈ ਘੱਟ ਹੋਵੇ ਤੇ ਕਿਰਪਾ ਹੋ ਜਾਏ, ਉਹਦੇ ਵਿੱਚ ਵੀ ਵਾਧਾ ਹੋ ਜਾਂਦਾ ਹੈ। ਇਸ ਨੂੰ ਵੀ ਥੋੜਾ ਜਿਹਾ ਆਪ ਜੀ ਬੇਨਤੀ ਸੁਣਿਓ। ਹਜ਼ੂਰ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਇੱਕ ਹੈ ਕਿ ਮਹਾਰਾਜ ਜੀ ਦਾ ਇੱਕ ਬਚਨ ਹੈ, ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਖਸਮ ਦੀ ਕਿਰਪਾ ਨਹੀਂ ਲੈ ਸਕਦਾ। ਚਾਕਰੀ ਕਰ ਰਿਹਾ, ਨਾਲੇ ਹੰਕਾਰ ਵਿੱਚ ਆਪਣੇ ਮਾਲਕ ਨਾਲ ਵਾਦ ਵਿਵਾਦ ਕਰ ਰਿਹਾ। ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਮਹਾਰਾਜ ਕਹਿੰਦੇ ਨੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਵਿਵਾਦ ਨਾ ਕਰੇ, ਜਨਾਏ ਨਾ, ਜਿੰਨੀ ਸੇਵਾ ਕਰੇ ਆਪਣੇ ਆਪ ਨੂੰ ਮਿਟਾ ਦੇ, ਆਪਣੀ ਹਉਮੈ ਨੂੰ ਮਾਰ ਦੇ, ਮੈਂ ਕੁਛ ਨਹੀਂ ਕੀਤਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ। ਫਿਰ ਬੇਨਤੀ, ਜਿਸ ਵਾਹਿਗੁਰੂ ਗੁਰੂ ਦੀ ਸੇਵਾ 'ਚ ਲੱਗਾ ਹੈ ਉਹਨੂੰ ਮਿਲ ਪਏਗਾ, ਉਹਦੇ 'ਚ ਅਭੇਦ ਹੋ ਜਾਏਗਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਉਹ ਹੀ ਸੇਵਾ ਵਿੱਚ ਲੱਗਾ ਪ੍ਰਵਾਨ ਹੈ ਜਿਹੜਾ ਅਭੇਦ ਹੋ ਗਿਆ। ਮੰਨ ਲਓ ਸਾਰੀ ਜ਼ਿੰਦਗੀ ਸੇਵਾ 'ਚ ਹੀ ਲੱਗਾ ਰਿਹਾ, ਲੱਗਾ ਰਿਹਾ, ਪਰ ਅਭੇਦ ਨਹੀਂ ਹੋਇਆ, ਉਹਦੇ ਵਿੱਚ ਮਿਲਿਆ ਨਹੀਂ। ਉਹ ਹੀ ਲੱਗਿਆ ਹੋਇਆ ਪ੍ਰਵਾਨ ਹੈ ਜਿਹੜਾ ਸੇਵਾ ਕਰਦਾ ਕਰਦਾ ਇੱਕ ਦਿਨ ਆਪਣੇ ਸੁਆਮੀ ਵਿੱਚ ਅਭੇਦ ਹੋ ਜਾਂਦਾ। ਮੇਰੀ ਬੇਨਤੀ ਫਿਰ ਸੁਣਿਓ ਇਸ ਤੋਂ ਅੱਗੇ ਕਿ ਦੇਖੋ ਦੂਜਾ ਪੱਖ ਇਹ ਵੇ ਕਿ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋ ਪੇ ਦੂਣਾ ਖਾਏ। ਇਸ ਬੇਨਤੀ ਆ ਕਿਰਪਾ, ਚਾਕਰ ਆਪਣੇ ਮਾਲਕ ਦੀ ਚਾਕਰੀ ਕਰ ਰਿਹਾ ਹੈ, ਉਹਦੇ ਹੁਕਮ ਵਿੱਚ ਉਹਦੀ ਰਜ਼ਾ ਵਿੱਚ ਜਿਵੇਂ ਖਸਮ ਨੂੰ ਭਾਉਂਦਾ ਹੈ ਉਸ ਤਰ੍ਹਾਂ ਚੱਲ ਰਿਹਾ ਹੈ। ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋ ਪੇ ਦੂਣਾ ਖਾਏ। ਉਹਦੀ ਕਮਾਈ ਇੰਨੀ ਨਹੀਂ ਜਿੰਨੀ ਕਿਰਪਾ ਵਿੱਚ ਉਹਨੂੰ ਫਲ ਮਿਲਦਾ ਪਿਆ। ਮੈਂ ਫਿਰ ਅਰਜ਼ ਕੀਤੀ, ਕਿਰਪਾ ਵਰਤੇ ਤੇ ਮਾੜੇ ਕੀਤੇ ਹੋਏ ਕਰਮ ਵੀ ਨਾਸ ਹੋ ਜਾਂਦੇ ਨੇ, ਕਿਰਪਾ ਵਰਤੇ ਥੋੜੀ ਕੀਤੀ ਹੋਈ ਕਮਾਈ ਨੂੰ ਵੀ ਰੱਬ ਬੜਾ ਭਾਗ ਲਾ ਦਿੰਦਾ ਹੈ। ਇਹ ਦੋ ਪੱਖ ਨੇ। ਮਹਾਰਾਜ ਕਹਿੰਦੇ ਹੁਰਮਤ ਤਿਸ ਨੂੰ ਅਗਲੀ ਉਹ ਵਜੋ ਪੇ ਦੂਣਾ ਖਾਏ, ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੂੰਹੇ ਮੂੰਹ ਪਾਣਾ ਖਾਏ। ਉਹ ਜੋ ਕੁਝ ਕਮਾਇਆ ਉਹ ਵੀ ਗਵਾ ਜਾਂਦਾ ਹੈ। ਮੈਂ ਫਿਰ ਬੇਨਤੀ ਕਰਾਂਗਾ ਹੁਣ ਇਸ ਤੋਂ ਅੱਗੇ ਥੋੜਾ ਜਿਹਾ ਜੀ, ਜਦੋਂ ਅਸੀਂ ਕਹਿੰਦੇ ਹਾਂ ਕਮਾਈ ਨਾਲ ਦਾਤਾਂ ਮਿਲੀਆਂ, ਠੀਕ ਹੈ, ਇਹ ਵੀ ਸ਼ਬਦ ਢੁਕਦਾ, ਕਮਾਈ ਕੀਤੀਆਂ ਦਾਤਾਂ ਮਿਲੀਆਂ। ਉਂਝ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਮਾਈਆਂ ਨਾਲ ਦਾਤਾਂ ਨਹੀਂ ਮਿਲਦੀਆਂ, ਦਾਤਾਂ ਕਿਰਪਾ ਨਾਲ ਮਿਲਦੀਆਂ ਨੇ। ਮਹਾਰਾਜ ਜਿਸ ਦਿਨ ਪਾਕ ਪਟਨ ਗਏ ਧੰਨ ਗੁਰੂ ਨਾਨਕ ਸਾਹਿਬ ਜੀ, ਤੇ ਅੰਮ੍ਰਿਤ ਵੇਲਾ ਸੀ। ਬਾਬਾ ਫਰੀਦ ਸਾਹਿਬ ਦਾ ਸਥਾਨ ਬਿਲਕੁਲ ਨੇੜੇ ਹੈ। ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਰੁੱਖ ਦੇ ਥੱਲੇ ਬੈਠੇ ਜਦੋਂ ਦੀਵਾਨ ਲਾਉਣ ਲੱਗੇ ਤੇ ਅੰਮ੍ਰਿਤ ਵੇਲੇ ਇੱਕ ਆਵਾਜ਼ ਸੁਣਾਈ ਦਿੱਤੀ। ਬੜੇ ਪ੍ਰੇਮ ਚ ਭਿੱਜਾ ਕੋਈ ਮੁਰੀਦ ਬਾਹਰ ਨਿਕਲਿਆ ਡੇਰੇ ਤੋਂ। ਉਹ ਉੱਚੀ ਆਵਾਜ਼ ਚ ਗਾ ਰਿਹਾ ਸੀ ਕਿ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ। ਵਾਹਿਗੁਰੂ ਜੀ, ਮੇਰੀ ਫਿਰ ਬੇਨਤੀ ਸੁਣਿਓ, ਮੈਂ ਪਹਿਲੀ ਗੱਲ ਕਰ ਰਿਹਾ, ਕਿਰਪੰਤ ਹਰੀਅੰ, ਕਿਰਪਾ ਬਹੁਤ ਕੁਛ ਕਰਦੀ ਹੈ। ਕਿਰਪਾ ਤੋਂ ਬਿਨਾ ਮੱਤ ਵਿੱਚ ਗਿਆਨ ਪੈਦਾ ਹੋ ਹੀ ਨਹੀਂ ਸਕਦਾ। ਕਿਰਪਾ ਤੋਂ ਬਿਨਾ ਬੁੱਧੀ 'ਚ ਵਿਕਾਸ ਹੋ ਹੀ ਨਹੀਂ ਸਕਦਾ। ਕਿਰਪਾ ਤੋਂ ਬਿਨਾ ਅੰਦਰ ਦੀ ਖੇੜਾ ਨਹੀਂ ਮਿਲ ਸਕਦਾ। ਕਿਰਪਾ ਤੋਂ ਬਿਨਾ ਇੰਦਰੀਆਂ ਵਸ ਨਹੀਂ ਹੋ ਸਕਦੀਆਂ। ਤੇ ਯਾਦ ਰੱਖਿਓ, ਕਿਰਪਾ ਤੋਂ ਬਿਨਾ ਹੰਕਾਰ ਵੀ ਦੂਰ ਨਹੀਂ ਹੋ ਸਕਦਾ। ਜਿਹੜਾ ਕਿਰਪਾ, ਇਹ ਕਿਰਪੰਤ ਹਰੀਅੰ ਹੈ ਨਾ, ਇਹਨੂੰ ਹਰ ਅਵਸਥਾ ਨਾਲ ਜੋੜ ਕੇ ਅਰਥ ਕਰਨੇ ਨੇ। ਮੇਰੀ ਫਿਰ ਬੇਨਤੀ ਸੁਣੋ, ਆਪਾਂ ਕਹਿ ਦਿੱਤਾ ਮਤ ਤਤ ਗਿਆਨ, ਪਰ ਨਾਲ ਪੜ੍ਹਨਾ ਪਏਗਾ ਕਿਰਪੰਤ ਹਰੀਅੰ। ਜਦੋਂ ਅੱਗੇ ਅਸੀਂ ਪੜਾਂਗੇ ਬਖਸ਼ਿਦਿਆ ਬੁੱਧਾ, ਫਿਰ ਪੜ੍ਹਨਾ ਪਏਗਾ ਕਿਰਪੰਤ ਹਰੀਅੰ। ਫਿਰ ਜਦੋਂ ਆਪਾਂ ਪੜਾਂਗੇ ਕੁਸ਼ਲ ਥਾਨੰ, ਪਹਿਲਾਂ ਪੜ੍ਹਨਾ ਪਏਗਾ ਕਿਰਪੰਤ ਹਰੀਅੰ। ਹਰ ਅਵਸਥਾ ਨੂੰ ਕਿਰਪਾ ਨਾਲ ਜੋੜ ਕੇ ਦੇਖੀ। ਉਹ ਉੱਚੀ ਆਵਾਜ਼ ਦੇ ਵਿੱਚ ਪੜ੍ਹ ਰਿਹਾ ਸੀ ਕਿ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ। ਭਾਉ ਦਾ ਲਫ਼ਜ਼ੀ ਅਰਥ ਹਿੱਸਾ, ਹਿੱਸਾ ਆ, ਭਾਉ ਦਾ ਅਰਥ ਤੇ ਪ੍ਰੇਮ ਨਹੀਂ। ਰਾਤ ਨੂੰ ਜਿਹੜੇ ਜਾਗ ਕੇ ਇਬਾਦਤ ਕਰਦੇ ਆ, ਵਾਹਿਗੁਰੂ ਜੀ ਦੇ ਨਾਮ ਦੀ, ਖੁਦਾ ਦੇ ਨਾਮ ਦੀ ਕਸਤੂਰੀ ਵੰਡੀ ਜਾਂਦੀ ਹੈ। ਸੁੱਤਿਆਂ ਨੂੰ ਹਿੱਸਾ ਨਹੀਂ ਮਿਲਣਾ। ਲੋਕੋ ਜਾਗੋ, ਜਿਨ੍ਹਾਂ ਨੈਣ ਨੀਂਦਰ ਆਵਲੇ ਤਿੰਨਾ ਮਿਲਨ ਕੁਵਾਓ। ਜਿਨ੍ਹਾਂ ਨੂੰ ਨੇਸਤੀ ਆ ਗਈ, ਜਿਨ੍ਹਾਂ ਨੂੰ ਵਾਸ਼ਨਾ ਨੇ ਸਵਾ ਦਿੱਤਾ, ਉਹ ਸੁੱਤਿਓ ਤੁਹਾਨੂੰ ਹਿੱਸਾ ਨਹੀਂ ਮਿਲਣਾ, ਇਹ ਜਾਗਦਿਆਂ ਨੂੰ ਹਿੱਸਾ ਮਿਲਦਾ ਹੈ। ਉਹਨਾਂ ਬੜਾ ਗਿਆ। ਮਹਾਰਾਜ ਕਹਿਣ ਲੱਗੇ ਮਰਦਾਨੇ ਨੂੰ, ਇਹ ਮਰਦਾਨਿਆ ਸੁਣ, ਸੁਣ, ਕੀ ਆਵਾਜ਼ ਕੰਨਾਂ 'ਚ ਪਈ? ਕਹਿੰਦਾ ਜੀ ਬਾਬਾ ਜੀ ਪਈ। ਉਹ ਕੈਸਾ ਸਤਸੰਗ ਹੋਵੇਗਾ ਗੁਰਮੁਖੋ, ਕੋਈ ਦੂਜਾ ਨਹੀਂ, ਇੱਕ ਮੇਰਾ ਰੱਬ ਹੈ, ਦੂਜਾ ਉਹਦਾ ਮੁਰੀਦ ਹੈ। ਇੱਕ ਬਾਬਾ ਜੀ, ਦੂਸਰਾ ਉਹਨਾਂ ਦੇ ਨਾਲ ਭਾਈ ਮਰਦਾਨਾ। ਕਹਿੰਦੇ ਸੁਣਿਆ, ਉਸ ਮੁਰੀਦ ਨੇ ਫਿਰ ਗਾਇਆ ਕਿ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ, ਜਿਨ੍ਹਾਂ ਨੈਣ ਨੀਂਦਰ ਆਵਲੇ ਤਿੰਨਾ ਮਿਲਣ ਕੁਵਾਓ। ਇਹ ਸ਼ਲੋਕ ਦੋ ਵਾਰੀ ਪੜ੍ਹ ਕੇ ਫਿਰ ਉੱਚੀ ਆਵਾਜ਼ ਚੋਂ ਬੋਲਿਆ, ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ। ਮਾਰ ਕਹਿਣ ਲੱਗੇ ਸੁਣ ਮਰਦਾਨਿਆ, ਇੱਥੇ ਧਿਆਨ ਨਾਲ ਸੁਣਿਓ, ਇਹ ਕਮਾਈ ਹੈ ਨਾਲ। ਮੈਂ ਇੱਕ ਸ਼ਬਦ ਤੁਹਾਨੂੰ ਕਿਹਾ, ਕਮਾਈ ਕਰਕੇ ਵੀ ਦਾਅਵਾ ਨਹੀਂ ਕਰਨਾ ਸਾਡੀ ਕਮਾਈ ਨਾਲ ਕਿਰਪਾ ਮਿਲੀ। ਸਭ ਤੋਂ ਵੱਡਾ ਦੁਨੀਆ 'ਚ ਝੂਠ ਹੈ ਜਿਹੜੇ ਕਹਿੰਦੇ ਨੇ ਕਮਾਈ ਨਾਲ ਕਿਰਪਾ ਮਿਲੀ। ਨਹੀਂ, ਕਿਰਪਾ ਦਾਤੇ ਦੀ ਆਪਣੀ ਮਿਹਰ ਵਿੱਚੋਂ ਮਿਲਦੀ ਹੈ। ਕਿਰਪਾ ਵੀ ਕਿਰਪਾ ਵਿੱਚੋਂ ਮਿਲਦੀ ਹੈ, ਸਿੱਧੀ ਗੱਲ। ਫਿਰ ਅਰੇ ਸੁਣਿਓ, ਕਿਰਪਾ ਵੀ ਕਿਰਪਾ ਵਿੱਚੋਂ ਹੈ। ਉਹਨਾਂ ਦੂਜਾ ਸ਼ਲੋਕ ਪੜ੍ਹਿਆ ਕਿ ਪਹਿਲਾ ਪਹਿਰੈ ਫੁੱਲੜਾ, ਪਹਿਲਾ ਪਹਿਰ ਇਬਾਦਤ ਫੁੱਲ ਹੈ, ਫਲ ਭੀ ਪੱਛਾ ਰਾਤ, ਜੋ ਜਗਨ ਲਖਨ ਸੇ ਸਾਈਂ ਕੰਨੋ ਦਾਤ। ਅੱਗੇ ਮਹਾਰਾਜ ਜੀ ਨੇ ਕਿਹਾ, ਮਰਦਾਨਿਆ ਸੁਣ, ਦਾਤਾਂ ਲਈਆਂ ਨਹੀਂ ਜਾਂਦੀਆਂ, ਦਾਤ ਦਿੱਤੀ ਜਾਂਦੀ ਹੈ। ਫਿਰ ਅਰਜ਼ ਹੈ, ਧੱਕੇ ਨਾਲ ਦਾਤ ਕੋਈ ਲੈ ਸਕਦਾ ਜੀ? ਨਹੀਂ ਮਿਲ ਸਕਦੀ। ਉਹ ਸ਼ਬਦ ਕਹਿ ਰਹੇ ਨੇ, ਜੋ ਜਗਨ ਲਖਨ ਸੇ ਸਾਈਂ ਕੰਨੋ ਦਾਤ। ਮਹਾਰਾਜ ਨੇ ਸੁਣਦਿਆਂ ਸਾਰ ਕਿਹਾ, ਮਰਦਾਨਿਆ ਕਰ ਤਾਰ ਸੁਰ। ਉਹਨੇ ਤਾਰ ਸੁਰ ਕੀਤੀ, ਹਜ਼ੂਰ ਉੱਚੀ ਆਵਾਜ਼ ਵਿੱਚ ਬੋਲੇ, ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ। ਉਹਦੇ ਨਾਲ ਚੱਲਣਾ ਮੈਂ ਅੰਮ੍ਰਿਤ ਵੇਲੇ ਉੱਠਿਆ, ਉਹਦੇ ਨਾਲ ਚੱਲਣਾ ਮੈਂ ਇਹਨਾਂ ਨਾਮ ਜਪ ਕੇ ਆਇਆ। ਮੇਰੀ ਫਿਰ ਬੇਨਤੀ ਹੈ ਕਿ ਕਰਮ ਮਾੜੇ ਹੋ ਜਾਣ ਤੇ ਕਿਰਪਾ ਮਾੜੇ ਕਰਮਾਂ ਨੂੰ ਸਾੜ ਦਿੰਦੀ ਹੈ। ਜੇ ਕਮਾਈ ਕਰਨ ਲੱਗੀਏ, ਕਮਾਈ ਨੂੰ ਆਪਣੇ ਨਾਲ ਨਹੀਂ ਜੋੜਨਾ, ਮੰਦੇ ਕਰਮਾਂ ਨੂੰ ਆਪਣੇ ਨਾਲ ਜੋੜਨਾ ਹੈ। ਫਿਰ ਸੁਣੋ ਜੀ ਬੇਨਤੀ, ਕਰਮ ਮੈਂ ਮਾੜੇ ਕੀਤੇ, ਕਿਰਪਾ ਤੂੰ ਕੀਤੀ ਹੈ। ਕਿਰਤ ਕਰਮ ਕੇ ਵਿਛੜੇ, ਆਪਣੇ ਕਰਮਾਂ ਕਰਕੇ ਵਿਛੜੇ। ਹੁਣ ਇਹ ਨਹੀਂ ਕਿਹਾ ਜੇ ਵਿਛੜਿਆ ਤੇ ਕਰਮ ਕਰਕੇ ਮਿਲ ਜਾਂਗੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਕਰਮ ਮੇਰੇ ਵਿਛੋੜ ਗਏ ਤੇ ਮੇਰੇ ਮਾਲਕਾ ਤੇਰੀ ਕਿਰਪਾ ਮੈਨੂੰ ਜੋੜ ਸਕਦੀ ਹੈ। ਮਹਾਰਾਜ ਨੇ ਗਾਇਆ ਕਿ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾਲ ਲਾਹਣ ਇੱਕ ਸੁੱਤਿਆਂ ਦੇ ਉਠਾਲ। ਇੱਕ ਜਾਗਦੇ ਵੀ ਖਾਲੀ ਰਹਿ ਗਏ, ਜਿਨ੍ਹਾਂ ਤੇ ਕਿਰਪਾ ਵਰਤੀ ਉਹਨਾਂ ਸੁੱਤਿਆਂ ਨੂੰ ਉਠਾਲ ਕੇ ਮਾਲਕ ਨੇ ਝੋਲੀ 'ਚ ਦਾਤ ਪਾ ਦਿੱਤੀ। ਮੈਂ ਫਿਰ ਬੇਨਤੀ ਕਰਾਂਗਾ, ਇੱਥੇ ਕੋਈ ਪਤਾ ਨਹੀਂ ਕਿਹਦੀ ਲਾਟਰੀ ਕਦੋਂ ਨਿਕਲ ਆਉਣੀ। ਐਵੇਂ ਨਾ ਬੰਦਾ ਤੁਰਿਆ ਫਿਰੇ। ਇਹੀ ਤੇ ਸਮੱਸਿਆ ਪੁਜਾਰੀ ਆਵਾਜ਼ ਦੀ। ਮੈਂ ਚਲੋ ਸਿੱਖਾਂ ਨੂੰ ਨਹੀਂ ਕਹਿ ਰਿਹਾ, ਜਿਹੜਾ ਬੰਦਾ ਚੋਖਾ ਪੜ੍ਹ ਲੈਂਦਾ ਜ਼ਿਆਦਾ, ਉਹ ਹੱਕ ਜਿਹਾ ਸਮਝਣ ਲੱਗ ਪੈਂਦਾ, ਮੈਨੂੰ ਸਭ ਕੁਝ ਪਤਾ। ਹੋ ਸਕਦਾ ਹੈ ਇੱਕ ਬੰਦਾ ਭਾਂਡੇ ਮਾਂਜਦਾ ਹੋਵੇ, ਇੱਕ ਦਿਨ ਕਦੀ ਸਟੇਜ ਤੇ ਵਾਹਿਗੁਰੂ ਬੋਲਿਆ ਵੀ ਨਾ ਹੋਵੇ, ਸਟੇਜ ਤੇ ਬੁਲਾਰੇ ਨਾਲੋਂ ਕਈ ਗੁਣਾ ਵੱਡੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। ਕਿਰਪਾ ਜਿਹੜੀ ਉਹਦਾ ਕੋਈ ਸਿਲੇਬਸ ਹੁੰਦਾ ਜੀ? ਮਹਾਰਾਜ ਨੇ ਕਿਹਾ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ। ਮੈਂ ਅਰਜ਼ ਕੀਤੀ, ਦਾਤਾਂ ਲਈਆਂ ਨਹੀਂ ਜਾਂਦੀਆਂ, ਦਾਤਾਂ ਦਿੱਤੀਆਂ ਜਾਂਦੀਆਂ ਨੇ। ਜੇ ਇਹ ਕਹੀਏ ਜੀ ਆਪਣੀ ਕਮਾਈ ਨਾਲ ਦਾਤ ਮਿਲੀ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ।
ਹਾਂ, ਜੇ ਤੁੱਠ ਕੇ ਦੇ ਤਾਂ ਆਪਣੀ ਕਮਾਈ ਨਾਲ ਦਾਤ ਨਹੀਂ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ, ਜੋ ਉਹਦੀ ਪ੍ਰਸੰਨਤਾ ਵਿੱਚੋਂ ਮਿਲੇ ਉਹੀ ਦਾਤ ਹੈ। ਪਹਿਲੀ ਬੇਨਤੀ ਕੀਤੀ ਜੀ, ਜਦੋਂ ਉਹਦੀ ਕਿਰਪਾ ਹੋਵੇ। ਹੁਣ ਇਹ ਵੀ ਆਲਸ ਵਿੱਚ ਲੈ ਜਾਂਦੇ ਆਪਾਂ, ਕਿਰਪਾ ਹੋਵੇਗੀ ਤੇ ਅੰਮ੍ਰਿਤ ਛਕ ਲਾਂਗੇ ਜੀ। ਨਹੀਂ ਗੁਰਮੁਖੋ, ਇੱਕ ਗੁਰਮੁਖ ਵਿਦਵਾਨ ਕਹਿੰਦੇ ਸਨ, ਸਮਝਾਉਣ ਲਈ ਨਾਮ ਰਸੀਏ, ਉਹ ਕਹਿੰਦੇ ਸਨ ਜਿਹੜਾ ਬੱਚਾ, ਜਿਹੜੀ ਔਲਾਦ ਆਪਣੇ ਮਾਪਿਆਂ ਦੀ ਹੁਕਮ ਅਦੂਲੀ ਨਾ ਕਰੇ, ਮਾਂ ਬਾਪ ਜੋ ਕਹਿਣ ਮੰਨੀ ਜਾਏ ਮੰਨੀ ਜਾਏ, ਘਰ ਵਿੱਚ 5-6 ਬੱਚੇ ਨੇ, ਮਾਂ ਦੀ ਦ੍ਰਿਸ਼ਟੀ 'ਚ ਬਾਪ ਦੀ ਦ੍ਰਿਸ਼ਟੀ 'ਚ ਦਵੈਸ਼ ਨਹੀਂ, ਪਰ ਜਿਹੜਾ ਬੱਚਾ ਹਰ ਗੱਲ ਮੰਨਦਾ ਹੈ, ਅਦਬ ਕਰਦਾ ਹੈ, ਹੁਕਮ ਮੰਨਦਾ ਹੈ, ਨਾਮ ਹੀ ਕਹੋ ਬਦੋ ਬਦੀ ਮਾਪਿਆਂ ਦੇ ਅੰਦਰ ਉਹਦੇ ਪ੍ਰਤੀ ਲਗਾਅ ਵੱਖਰਾ ਹੀ ਬਣ ਜਾਂਦਾ। ਕਹਿੰਦੇ ਬਸ ਹੁਕਮ ਮੰਨਣਾ ਸ਼ੁਰੂ ਕਰ ਦਿਓ, ਜਿਵੇਂ ਪ੍ਰਮਾਤਮਾ ਨੂੰ ਭਾਉਂਦਾ ਉਸੇ ਤਰ੍ਹਾਂ। ਇਸ ਤੋਂ ਇੱਕ ਹੋਰ ਅਗਲੀ ਬੇਨਤੀ ਮੈਂ ਕਰਦੇ, ਇਹ ਵੀ ਅਸੀਂ ਬਾਣੀ ਚੋਂ ਲਾਂਗੇ ਜੀ। ਗੱਲ ਚੱਲੀ ਕਿਰਪਾ ਦੀ। ਕਬੀਰ ਸਾਹਿਬ ਜੀ ਦੇ ਇੱਕ ਬਚਨ, ਹਾਲਾਂਕਿ ਉਸ ਬਾਣੀ ਦੀ ਵਿਆਖਿਆ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਕੀਤੀ ਹੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਕਈ ਵਾਰੀ ਸਾਰੀ ਜ਼ਿੰਦਗੀ ਬੰਦਾ ਜਪਦਿਆਂ ਝਾੜੂ ਲਾਉਂਦਿਆਂ ਨੂੰ ਨਹੀਂ ਢਹਿੰਦੀ ਕਲਾ ਚ ਨਹੀਂ ਲਿਜਾਣਾ, ਲੰਘ ਜਾਂਦਾ ਹੈ, ਉਹ ਰਸ ਨਹੀਂ ਅੰਦਰ ਬਣਦਾ, ਨਾ ਉਹ ਰੰਗ ਚੜ੍ਹਦਾ ਹੈ। ਸੱਚੀ ਮੁੱਚੀ ਅੰਦਰ ਸੁੱਕਾ ਜਿਹਾ ਥੋਥਾ ਜਿਹਾ, ਤੇ ਜਿਵੇਂ ਮਕੈਨੀਕਲ ਕੰਮ ਨਹੀਂ ਚੱਲਦਾ ਹੁੰਦਾ, ਇਸੇ ਤਰ੍ਹਾਂ ਹੱਥ ਨਾਲ ਉੱਠ ਪਿਆ, ਤੁਰ ਪਿਆ, ਪੜ੍ਹ ਲਿਆ, ਪਰ ਸੁੱਕਿਆ ਪਿਆ ਅੰਦਰੋਂ। ਕਬੀਰ ਸਾਹਿਬ ਨੇ ਇਸ ਬਾਰੇ ਸਾਨੂੰ ਇੱਕ ਸੋਹਣੀ ਸੁਮੱਤ ਦਿੱਤੀ। ਕਹਿਣ ਲੱਗੇ, ਮਹਿੰਦੀ ਦੇ ਪੱਤਿਆਂ ਵਿੱਚ ਰੰਗ ਹੈ, ਪਰ ਕਦੀ ਪੱਤਿਆਂ ਨੂੰ ਹੱਥ 'ਚ ਪਕੜੋ ਰੰਗ ਨਹੀਂ ਚੜ੍ਹਦਾ। ਮਹਿੰਦੀ ਦੇ ਪੱਤੇ ਤੋੜ ਕੇ ਸੁਕਾ ਲਓ, ਪੀਹ ਦਿਓ, ਪੀਹਣ ਤੋਂ ਬਾਅਦ ਉਹਨਾਂ 'ਚ ਰੰਗ ਘੋਲ ਦਈਏ ਤੇ ਗੁਰਮੁਖੋ ਘੋਲਣ ਤੋਂ ਬਾਅਦ ਵੀ ਰੰਗ ਉਘੜ ਕੇ ਸਾਹਮਣੇ ਨਹੀਂ ਆਉਂਦਾ। ਰੰਗ ਮੌਜੂਦ ਹੈ, ਪਰ ਰੰਗ ਉਦੋਂ ਉਘੜ ਕੇ ਸਾਹਮਣੇ ਆਉਂਦਾ ਜਦੋਂ ਕੋਈ ਆਪਣੇ ਹੱਥਾਂ ਤੇ ਪੈਰਾਂ ਦੀਆਂ ਤਲੀਆਂ ਉੱਤੇ ਲਾ ਲੈਂਦਾ ਹੈ। ਉਹਨੂੰ ਜਿਸਮ ਮਿਲੇਗਾ ਤੇ ਰੰਗ ਉਘੜੇਗਾ ਨਾ। ਆਪਣੇ ਆਪ ਵਿੱਚ ਕਮਾਈ ਹੈ, ਫਿਰ ਬੇਨਤੀ, ਪੱਤੇ ਦੀ ਕਮਾਈ ਹੈ, ਪੀਸਿਆ ਗਿਆ, ਉਹਨੂੰ ਘੋਲ ਦਿੱਤਾ, ਪਰ ਸੱਚ ਇਹ ਵੇ ਕਿ ਉਹਦੇ ਵਿੱਚੋਂ ਰੰਗ ਉਦੋਂ ਉਘੜੇਗਾ ਜਦੋਂ ਸੱਚੀ ਮੁੱਚੀ ਕੋਈ ਆਪਣੇ ਹੱਥਾਂ ਪੈਰਾਂ ਨਾਲ ਲਾਏਗਾ। ਕਹਿਣ ਲੱਗੇ ਆਪਣੀ ਕਮਾਈਆਂ ਨਾਲ ਰੰਗ ਨਹੀਂ ਆਉਂਦੇ, ਰੰਗ ਤਾਂ ਆਉਂਦੇ ਨੇ ਜੇ ਉਹਦੀ ਕਿਰਪਾ ਹੋਵੇ, ਉਹਦੀ ਮਿਹਰ ਤੋਂ ਬਿਨਾਂ ਨਹੀਂ। ਬਾਬਾ ਸਾਹਿਬ ਜੀ ਨੇ ਬਚਨ ਕੀਤਾ, ਕਬੀਰ ਮਹਿੰਦੀ ਕਰਕੇ ਘਾਲਿਆ, ਕਮਾਈ ਕੀਤੀ ਨਾ, ਕਰਮ ਤਾਂ ਹੋ ਗਿਆ, ਪਰ ਕਿਰਪਾ ਤੋਂ ਬਿਨਾਂ ਰੰਗ ਕੋਈ ਨਹੀਂ। ਕਬੀਰ ਮਹਿੰਦੀ ਕਰਕੇ ਘਾਲਿਆ, ਆਪ ਪੀਸਾਏ ਪਿਸਾਏ, ਆਪਣੇ ਆਪ ਨੂੰ ਪੀਹ ਦਿੱਤਾ ਜੀ, ਸੱਚੀ ਮੁੱਚੀ ਇੰਨੀ ਸੇਵਾ ਕੀਤੀ, ਤੈ ਸਹਿ ਬਾਤ ਨਾ ਪੁੱਛੀਆ। ਇੰਨੀ ਕਮਾਈ, ਇੰਨੇ ਚੰਗੇ ਕਰਮ ਕੀਤੇ, ਤੁਸੀਂ ਤਾਂ ਪੁੱਛਿਆ ਹੀ ਕੋਈ ਨਹੀਂ ਜੀ ਸਾਨੂੰ।